ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਬਣਾਉਣ ਲੱਗੇ ਹਾਂ ਅੱਜ ਸਰਦੀਆਂ ਲਈ ਸਪੈਸ਼ਲ ਸਰਦੀਆਂ ਦਾ ਖਜ਼ਾਨਾ ਵੇਸਣ ਦੀ ਪੰਜੀਰੀ। ਬਹੁਤ ਹੀ ਵਧੀਆ ਬਣਦੀ ਜਿਹੜੀ ਆਪਣਾ ਪੂਰੀ ਹੁਣ ਠੰਡ ਆ ਗਈ ਹੈ ਜੀ ਤੇ ਹੁਣ ਖਾਣ ਦਾ ਫਾਇਦਾ। ਇਸ ਕਰਕੇ ਜੀ ਆਪਾਂ ਸਮਾਨ ਮੰਗਾਇਆ ਤੇ ਆਪਾਂ ਪੰਜੀਰੀ ਬਣਾਉਣੀ ਸ਼ੁਰੂ ਕਰਦੇ ਹਾਂ। ਦੱਸਦੇ ਹਾਂ ਜੀ ਤੁਹਾਨੂੰ ਕਿਹੜੇ ਕਿਹੜੇ ਸਮਾਨ ਦੀ ਜ਼ਰੂਰਤ ਆ। ਆਪਾਂ ਲਿਆ ਜੀ 1 ਕਿਲੋ ਵੇਸਣ, 1.25 ਕਿਲੋ ਘਿਓ ਲਿਆ ਜੀ, ਘਿਓ ਥੋੜ੍ਹਾ ਜਿਹਾ ਵੱਧ ਪਾਵਾਂਗੇ ਆਪਾਂ, ਤੇ 1.25 ਕਿਲੋ ਹੀ ਖੰਡ ਲਈ ਆ। ਦੇਸੀ ਆਪਾਂ ਮਿੱਠੇ ਦੇ ਹਿਸਾਬ ਨਾਲ ਪਾ ਸਕਦੇ ਹਾਂ। 1.25 ਕਿਲੋ ਦੇਸੀ ਘਿਓ, ਕਿਲੋ ਵੇਸਣ ਤੇ 1.25 ਕਿਲੋ ਦੇਸੀ ਖੰਡ, ਬੂਰਾ ਖੰਡ ਹੁੰਦੀ ਜਿਹੜੀ, 250, ਸੌਰੀ, 100 ਗ੍ਰਾਮ ਹੈਗੇ ਫੁੱਲ ਮਖਾਣੇ ਤੇ 250 ਗ੍ਰਾਮ ਹੈਗੇ ਜੀ ਪਿਸਤੇ। ਇਹ ਹੈਗਾ ਜੀ 200 ਗ੍ਰਾਮ ਖੋਪੇ ਦਾ ਬੂਰਾ, 200 ਗ੍ਰਾਮ ਖਸਖਸ, ਮੈਂ ਇੱਕ ਸਾਈਡ ਤੇ ਰੱਖੀ ਜਾਂਦੀ, ਤੁਹਾਨੂੰ ਦੱਸੀ ਜਾਂਦੀ ਨਾਲੇ। 250 ਗ੍ਰਾਮ ਗੂੰਦ, 250 ਗ੍ਰਾਮ ਦਾਖਾਂ, 250 ਗ੍ਰਾਮ ਜੀ ਚਾਰੇ ਮਗਜ ਆਪਣੇ, 250 ਗ੍ਰਾਮ ਬਦਾਮ, 250 ਗ੍ਰਾਮ ਕਾਜੂ, 100 ਗ੍ਰਾਮ ਕਮਰਕਸ ਤੇ ਚਮਚਾ ਕੁ ਆਪਾਂ ਪਾਵਾਂਗੇ ਜਮੈਣ ਦਾ। ਚਾਰੇ ਮਗਜ, ਬਦਾਮ, ਕਮਰਕਸ, ਦਾਖਾਂ ਤੇ ਕਾਜੂ, ਥੋੜ੍ਹੀ ਜਿਹੀ ਜਮੈਣ ਤੇ ਕਾਲੀ ਮਿਰਚ ਪਾਵਾਂਗੇ ਅੱਧਾ ਚਮਚਾ, ਫੁੱਲ ਮਖਾਣੇ, ਗੂੰਦ, ਖੋਪੇ ਦਾ ਬੂਰਾ ਤੇ ਪਿਸਤੇ ਤੇ ਖਸਖਸ। ਇਹ ਸਮਾਨ ਆ ਜੀ। ਆਪਾਂ ਸ਼ੁਰੂ ਕਰਦੇ ਹਾਂ ਪੰਜੀਰੀ, ਸਰਦੀਆਂ ਦਾ ਖਜ਼ਾਨਾ। ਲਓ ਜੀ, ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਦੇਸੀ ਘਿਓ। ਦੇਸੀ ਘਿਓ 1.25 ਕਿਲੋ ਲਿਆ ਤੇ ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾ ਕੇ ਨਾ ਕਿਰਾ 100 ਕੁ ਗ੍ਰਾਮ ਮਖਾਣੇ ਜਿਹੜੇ ਉਹ ਫਰਾਈ ਕਰ ਲੈਂਦੇ ਆ। ਬਾਕੀ ਦਾ ਘਿਓ ਜਿਹੜਾ ਆਪਾਂ ਬਾਅਦ ਵਿੱਚ ਪਾਵਾਂਗੇ। ਜਿਹੜੇ ਆਪਾਂ 100 ਗ੍ਰਾਮ ਫੁੱਲ ਮਖਾਣੇ ਆ, ਇਹਨਾਂ ਨੂੰ ਫਰਾਈ ਕਰ ਲੈਂਦੇ ਆ। ਫਰਾਈ ਕਰਕੇ ਫਿਰ ਆਪਾਂ ਮਿਕਸੀ ਕੱਪ ਦੇ ਵਿੱਚ ਇਹਨਾਂ ਨੂੰ ਪੀਸ ਲਾਂਗੇ। ਲਓ ਜੀ, ਆਪਣਾ ਘਿਓ ਹੋ ਗਿਆ ਗਰਮ, ਆਪਾਂ ਹੁਣ ਫੁੱਲ ਮਖਾਣੇ ਜਿਹੜੇ ਫਰਾਈ ਕਰ ਲੈਂਦੇ। ਬਸ ਆਪਾਂ ਇੱਕ ਵਾਰੀ 'ਚ ਹੀ ਜਿਹੜੇ ਪਾ ਲਏ ਆ ਸਾਰੇ, 100 ਗ੍ਰਾਮ ਸੀਗੇ। ਚੰਗੀ ਤਰ੍ਹਾਂ ਇਹਨੂੰ ਫਰਾਈ ਕਰ ਲਾਂਗੇ ਆਪਾਂ, ਹੱਥ ਦੇ ਨਾਲ ਨੱਪ ਕੇ ਦੇਖਾਂਗੇ, ਜਦੋਂ ਇਹ ਕਰੰਚੀ ਜਿਹੇ ਹੋ ਗਏ ਉਦੋਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਫੇਰ ਮਿਕਸੀ ਕੱਪ 'ਚ ਇਹਦਾ ਪੇਸਟ ਬਣਾ ਕੇ ਪੰਜੀਰੀ 'ਚ ਪਾ ਦਾਂਗੇ। ਤੇ ਇਹ ਬਹੁਤ ਵਧੀਆ ਜੀ ਫੁੱਲ ਮਖਾਣੇ ਜਿਹੜੇ ਕੈਲਸ਼ੀਅਮ ਦੀ ਘਾਟ ਪੂਰੀ ਕਰਦੇ ਆ। ਲਓ ਜੀ, ਆਪਣੇ ਮਖਾਣੇ ਜਿਹੜੇ ਫਰਾਈ ਹੋ ਗਏ ਆ ਤੇ ਸਾਰਾ ਇਹ ਘਿਓ ਸੋਕ ਲੈਂਦੇ ਆ। ਘਿਓ ਜਿੰਨਾ ਆਪਾਂ ਮਰਜ਼ੀ ਪਾ ਲਈਏ, ਉਨਾ ਹੀ ਸੋਕ ਲੈਂਦੇ ਆ। ਦੇਖੋ, ਇਸ ਤਰ੍ਹਾਂ ਪਿਸਣ ਲੱਗ ਗਏ ਤੇ ਹੁਣ ਆਪਣਾ ਕਰੰਚੀ ਜਿਹੇ ਹੋ ਗਏ, ਯਾਨੀ ਕਿ ਇਹ ਇਹਨੂੰ ਕੱਢ ਲੈਂਦੇ ਆ। ਕੱਚੇ ਵੀ ਨਹੀਂ ਪਾਉਣੇ ਇਹ, ਜੇ ਕੱਚੇ ਪਾਉਣੇ ਨਾ ਫਿਰ ਜਾੜਾਂ ਨਾਲ ਲੱਗਦੇ ਰਹਿੰਦੇ ਆ। ਤੇ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਕੇ ਆਪਾਂ ਫਰਾਈ ਕਰਕੇ ਹੀ ਆਪਾਂ ਮਿਕਸੀ ਕੱਪ 'ਚ ਠੰਡੇ ਕਰਕੇ ਪੀਸਾਂਗੇ। ਤੇ ਘਿਓ ਸੋਕ ਲੈਂਦੇ ਆ ਜੀ, ਜਿੰਨਾ ਘਿਓ ਪਾ ਲੈਂਦੇ ਆ ਨਾ ਆਪਾਂ ਉਨਾ ਹੀ ਸੋਕ ਲੈਂਦੇ, ਜ਼ਿਆਦਾ ਸੋਕਦੇ ਆ।
ਲਓ ਜੀ, ਮਖਾਣੇ ਗਏ ਬਣ ਆਪਣੇ, ਤੇ ਹੁਣ ਆਪਾਂ ਪਾਵਾਂਗੇ ਘਿਓ ਕੜਾਹੀ ਦੇ ਵਿੱਚ। ਇਹਨੂੰ ਆਪਾਂ ਗਰਮ ਕਰਕੇ ਪਾ ਲੈਂਦੇ ਥੋੜ੍ਹਾ ਜਿਹਾ, ਵਿੱਚ ਜੰਮ ਗਿਆ ਜੀ, ਠੰਡ ਕਰਕੇ ਜੰਮ ਗਿਆ ਘਿਓ। ਲਓ ਜੀ, ਆਪਣਾ ਘਿਓ ਹੋ ਗਿਆ ਗਰਮ ਤੇ ਹੁਣ ਪਾਵਾਂਗੇ ਆਪਾਂ ਵੇਸਣ। ਤੇ ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ ਘਿਓ 'ਚ। ਆਪਾਂ ਅੱਜ ਕਿਲੋ ਕੁ ਰਲਾਉਣਾ ਸੀ, ਇਸ ਕਰਕੇ ਹੀ ਆਪਾਂ ਕੜਾਹੀ ਜਿਹੜੀ ਛੋਟੀ ਲਈ ਆ, ਵੀ ਜੇ 2 ਕੁ ਕਿਲੋ ਰਲਾਉਣਾ ਹੋਵੇ ਫੇਰ ਤਾਂ ਵੱਡੀ ਕੜਾਹੀ 'ਚ ਰਲਾ ਲੈਂਦੇ ਹੁੰਦੇ ਆ, ਤੇ ਜੇ ਕਿਲੋ ਰਲਾਉਣਾ ਫਿਰ ਆਪਾਂ ਛੋਟੀ ਕੜਾਹੀ 'ਚ ਹੀ ਰਲਾ ਲੈਂਦੇ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਇਹਦੀਆਂ ਗੰਢਾਂ ਜਿਹੀਆਂ ਮਰ ਜਾਣਗੀਆਂ ਜਿਵੇਂ ਜਿਵੇਂ ਗਰਮ ਹੋਈ ਜਾਊਗਾ। ਤੇ ਹਲਕੇ ਜਿਹੇ ਸੇਕ ਤੇ ਆਪਾਂ ਇਹਨੂੰ ਭੁੰਨੀ ਜਾਵਾਂਗੇ ਵੇਸਣ ਨੂੰ, ਜ਼ਿਆਦਾ ਹੀ ਸੇਕ ਆਪਾਂ ਨਹੀਂ ਕਰਦੇ। ਜਿਹੜਾ ਵੇਸਣ ਆਪਾਂ ਬਹੁਤ ਹੀ ਵਧੀਆ ਚੰਗੀ ਤਰ੍ਹਾਂ ਭੁੱਜ ਜੇ, ਤੇ ਹਿਲਾਉਂਦੇ ਰਵਾਂਗੇ ਵੀ ਥੱਲੇ ਨਾ ਲੱਗੇ। ਨਾਲੇ ਨਾ ਜੀ ਕਈ ਭੈਣਾਂ ਪੁੱਛਦੀਆਂ ਸੀਗੀਆਂ ਕਮੈਂਟਾਂ ਦੇ ਵਿੱਚ ਵੀ ਤੁਸੀਂ ਵੀਡੀਓ ਨਹੀਂ ਪਾਉਂਦੇ ਦੀਦੀ, ਕੀ ਗੱਲ ਆ? ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਜੀ, ਮੇਰੇ ਨਾ ਢੂਈ ਦਾ ਆਪਰੇਸ਼ਨ ਹੋਇਆ ਸੀਗਾ, 2.5 ਮਹੀਨੇ ਹੋ ਗਏ ਜੀ, 2-2.5 ਮਹੀਨੇ ਹੋ ਗਏ ਆਪਰੇਸ਼ਨ ਹੋਏ ਨੂੰ, ਠੀਕ ਆ ਬਿਲਕੁਲ। ਇਸ ਕਰਕੇ ਆਪਾਂ ਤੋਂ ਵੀਡੀਓ ਨਹੀਂ ਬਣਦੀ ਸੀਗੀ। ਅੱਜ ਵੀ ਵੀਡੀਓ ਜਿਹੜੀ ਇਹ ਜੀ, ਮੈਂ ਇੱਥੇ ਬੈਠੀ ਨਹੀਂ, ਬਸ ਖੁਰਚਣਾ ਹੀ ਮਾਰਿਆ 2 ਕੁ ਮਿੰਟ, ਬਾਕੀ ਇਹ ਮੇਰੀ ਹੈਲਪ ਕਰਨਗੇ ਘਰ ਦੇ। ਤੇ ਇਸ ਕਰਕੇ ਆਪਾਂ ਵੀਡੀਓ ਜਿਹੜੀਆਂ ਨਹੀਂ ਪਾਈਆਂ। ਇਸ ਤੋਂ ਬਾਅਦ ਵੀ ਹੌਲੀ ਹੌਲੀ ਆਪਾਂ ਮਹੀਨੇ ਬਾਅਦ, 20 ਦਿਨਾਂ ਬਾਅਦ ਵੀਡੀਓ ਜਿਹੜੀਆਂ ਪਾਵਾਂਗੇ, ਕਿਉਂਕਿ ਪਰਹੇਜ਼ ਦੱਸਿਆ ਡਾਕਟਰ ਨੇ ਕਾਫੀ ਟਾਈਮ ਦਾ, ਢੂਈ ਦਾ ਆਪਰੇਸ਼ਨ ਆ, ਰੀੜ੍ਹ ਦੀ ਹੱਡੀ ਦਾ, ਤੇ ਸਕਰੂ ਪਏ ਆ ਜੀ ਢੂਈ ਦੇ ਵਿੱਚ, ਇਸ ਕਰਕੇ ਆਪਾਂ ਵੀਡੀਓ ਨਹੀਂ ਬਣਾ ਸਕਦੇ ਸੀਗੇ। ਤੇ ਹੁਣ ਮੈਂ ਆਖਿਆ ਚਲੋ ਮੈਂ ਚੁੱਲ੍ਹੇ ਤੇ ਬੈਠ ਕੇ ਵੀ ਇੰਨਾ ਕੁ ਕੰਮ ਕਰ ਸਕਦੀ ਹਾਂ, 2 ਕੁ ਮਿੰਟ ਆਪਾਂ ਖੁਰਚਣਾ ਮਾਰ ਦਾਂਗੇ, ਤੇ ਇਸ ਤੋਂ ਬਾਅਦ ਮੇਰੀ ਇਹ ਘਰ ਦੇ ਮਦਦ ਕਰਨਗੇ। ਚਲੋ ਜੀ ਠੀਕ ਆ, ਹੁਣ ਆਪਾਂ ਦੇਖੋ ਵੇਸਣ ਚੰਗੀ ਤਰ੍ਹਾਂ ਭੁੰਨ ਲੈਣਾ, ਹੌਲੀ ਵੀ ਘੱਟ ਸੇਕ ਤੇ ਭੁੰਨ ਲੈਣਾ ਇਹਨੂੰ, ਚੰਗੀ ਤਰ੍ਹਾਂ ਭੁੰਨਾਂਗੇ, ਜਿਹੜਾ ਵਧੀਆ ਵੇਸਣ ਆਪਾਂ ਭੁੱਜ ਜੇ। ਫੇਰ ਉਸ ਤੋਂ ਬਾਅਦ ਆਪਣਾ ਜਿਹੜਾ ਸਮਾਨ ਆ ਜੀ, ਕਾਜੂ ਬਦਾਮ ਆਪਾਂ ਕੱਟ ਕੇ ਵੀ ਪਾ ਸਕਦੇ ਆ ਤੇ ਆਪਾਂ ਮਿਕਸੀ 'ਚ ਗ੍ਰਾਈਂਡ ਕਰਕੇ ਵੀ ਪਾ ਸਕਦੇ ਆ। ਤੇ ਮੈਂ ਇਹਨਾਂ ਨੂੰ ਨਾ ਦਰੜ ਫਰੜ ਜੇ ਕਰਕੇ ਪਾਉਂਗੀ, ਜ਼ਿਆਦੇ ਅਸੀਂ ਮੋਟਾ ਜਿਹੜਾ ਨਹੀਂ ਖਾਂਦੇ ਹੈਗੇ, ਇਸ ਕਰਕੇ ਆਪਾਂ ਦਰੜ ਫਰੜ ਜੇ ਕਰਾਂਗੇ ਵੀ ਨਾ ਹੀ ਬਰੀਕ ਹੋਵੇ ਨਾ ਹੀ ਮੋਟਾ ਹੋਵੇ, ਇਸ ਤਰ੍ਹਾਂ ਬਣਾ ਕੇ ਆਪਾਂ ਰੱਖ ਲੈਂਦੇ। ਜਿਹੜੀਆਂ ਗੂੰਦ, ਕਵਰਕਸ, ਇਹ ਤਾਂ ਆਪਣੀ ਪੀਸੀ ਹੋਈ ਆ, ਕਾਜੂ, ਬਦਾਮ, ਪਿਸਤੇ, ਇਹ ਆਪਾਂ ਪੀਸ ਲੈਂਦੇ ਹਾਂ, ਨਾਲੇ ਆਪਾਂ ਮਖਾਣੇ ਪੀਸ ਲਏ। ਲਓ ਜੀ, ਆਪਣਾ ਵੇਸਣ ਆ ਭੁੱਜੀ ਜਾਂਦਾ, 15 ਮਿੰਟ ਹੋ ਗਏ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਈ ਜਾਂਦੇ ਆ ਵੀ ਥੱਲੇ ਨਾ ਲੱਗੇ। ਤੇ ਇੱਧਰ ਆਪਾਂ ਜਿਹੜੇ ਕਾਜੂ, ਬਦਾਮ, ਪਿਸਤੇ, ਮਗਜ ਸਾਰਾ ਕੁਝ ਪੀਸ ਲਿਆਂਦਾ ਇਸ ਤਰ੍ਹਾਂ ਦਾ। ਤੇ ਜਿਹੜੇ ਮਖਾਣੇ ਸੀਗੇ ਉਹ ਵੀ ਪੀਸ ਲਿਆ ਜੀ। ਆ ਦੇਖੋ, ਇਸ ਤਰ੍ਹਾਂ ਬਣ ਜਾਂਦੇ ਆ ਇਹ ਮਖਾਣੇ ਪੀਸ ਕੇ।
ਹੁਣ ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਸਮਾਨ, ਜਿਹੜੀ ਆਪਣੀ ਗੂੰਦ ਤੇ ਕਮਰਕਸ, ਇਹ ਆਪਾਂ ਪਾਵਾਂਗੇ ਜੀ। ਇਸੇ ਤਰ੍ਹਾਂ ਹੀ ਪੀਸੀ ਹੋਈ ਆ, ਨਾਰੀਅਲ ਦਾ ਬੂਰਾ। ਲਓ ਜੀ, ਆਪਣਾ ਵੇਸਣ ਜਿਹੜਾ ਭੁੱਜ ਚੁੱਕਿਆ, ਦੇਖੋ ਲਾਲ ਹੋ ਗਿਆ ਤੇ ਖੁਸ਼ਬੂ ਵੀ ਆਉਣ ਲੱਗ ਗਈ ਬਹੁਤ ਵਧੀਆ ਵੇਸਣ ਭੁੱਜੇ ਦੀ, ਤੇ ਘਿਓ ਵੀ ਛੱਡ ਦਿੱਤਾ ਇਹਨੇ। ਤੇ ਹੁਣ ਆਪਾਂ ਅੱਗ ਆ ਜਿਹੜੀ ਬਿਲਕੁਲ ਘੱਟ ਕਰਤੀ ਆ। ਤੇ ਹੁਣ ਆਪਾਂ ਪਾਵਾਂਗੇ ਜੀ ਸਭ ਤੋਂ ਪਹਿਲਾਂ ਇਹਦੇ ਉੱਤੇ, ਅੱਗ ਥੋੜ੍ਹੀ ਜਿਹੀ ਕੱਢਤੀ ਆ ਤੇ ਬਿਲਕੁਲ ਹੀ ਮਾੜੀ ਜਿਹੀ ਅੱਗ ਰਹਿ ਗਈ। ਗੂੰਦ ਪਾਵਾਂਗੇ ਆਪਾਂ, ਜਿਹੜੀ ਗੂੰਦ ਆਪਣੀ ਆਪਾਂ ਪੀਸੀ ਹੋਈ ਲਈ ਸੀ ਤੇ ਉੱਪਰ ਹੀ ਪਾ ਦਿੰਨੇ ਆ, ਕਿਉਂਕਿ ਇਹ ਕੱਚੀ ਨਾ ਰਹਿ ਜੇ, ਇਸ ਕਰਕੇ ਆਪਾਂ ਉੱਪਰ ਹੀ ਪਾਵਾਂਗੇ। ਜੇ ਤਾਂ ਆਪਾਂ ਗੂੰਦ ਸਾਬਤੀ ਲੈਂਦੇ ਆ ਨਾ, ਫਿਰ ਤਾਂ ਆਪਾਂ ਉਹਦੇ ਫੁੱਲੇ ਜਿਹੇ ਬਣਾ ਲੈਂਦੇ ਆ। ਤੇ ਇਹਨੂੰ ਮੈਂ ਉੱਪਰ ਹੀ ਪਾ ਦੂੰਗੀ, ਕਿਉਂਕਿ ਸੇਕ ਲਵਾ ਦੂੰ ਥੋੜ੍ਹਾ ਜਿਹਾ, ਵੀ ਕੱਚੀ ਨਾ ਰਵੇ। ਆ ਦੇਖੋ, ਇਸ ਤਰ੍ਹਾਂ ਫੁੱਲ ਫੁੱਲ ਕੇ ਨਾ ਇਹ ਪੱਕ ਜੂਗੀ ਚੰਗੀ ਤਰ੍ਹਾਂ, ਵਧੀਆ ਬਣ ਜੂਗੀ ਗੂੰਦ, ਕੱਚੀ ਨਹੀਂ ਰਹੂਗੀ। ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਇਹ ਸੇਕ ਬਿਲਕੁਲ ਘੱਟ ਕਰਤਾ। ਚੁੱਲ੍ਹੇ ਤੇ ਨਾ ਰਲਾਉਣੀ ਸੌਖੀ ਲੱਗਦੀ ਹੈ। ਤੇ ਗੂੰਦ ਤਾਂ ਆਪਾਂ ਉੱਪਰ ਹੀ ਪਾਉਣੀ ਸੀਗੀ, ਬਾਕੀ ਜਿਹੜੀਆਂ ਦਵਾਈਆਂ ਉਹ ਆਪਾਂ ਥੱਲੇ ਲਾਹ ਕੇ ਪਾ ਲਾਂਗੇ, ਤੇ ਜਾਂ ਚੁੱਲ੍ਹੇ ਦੇ ਵਿੱਚੋਂ ਅੱਗ ਘੱਟ ਕਰਕੇ, ਜਮਾਂ ਬੰਦ ਕਰਕੇ ਫੇਰ ਆਪਾਂ ਸਾਰਾ ਕੁਛ ਰਲਾ ਲਾਂਗੇ ਚੁੱਲ੍ਹੇ ਤੇ। ਆਹ ਲਓ ਜੀ, ਗੂੰਦ ਦੇ ਨਾ ਫੁੱਲੇ ਜਿਹੇ ਬਣਦੇ ਆ, ਪੀਸੀ ਹੋਈ ਆ ਨਾਲੇ, ਫੇਰ ਵੀ ਗੂੰਦ ਦੇ ਫੁੱਲੇ ਬਣਦੇ ਹੁੰਦੇ ਆ। ਇਹਨੂੰ ਆਪਾਂ ਇਸ ਤਰ੍ਹਾਂ ਹੀ ਹਿਲਾਈ ਚੱਲਾਂਗੇ 2 ਤੋਂ 3 ਮਿੰਟ। ਤੇ ਆਪਾਂ ਨੂੰ 40 ਮਿੰਟ ਲੱਗ ਗਏ ਘੱਟੋ ਘੱਟ ਵੇਸਣ ਭੁੰਨਣ ਤੇ, ਘੱਟ ਸੇਕ ਤੇ ਆਪਾਂ ਵੇਸਣ ਜਿਹੜਾ ਭੁੰਨਿਆ ਸੀਗਾ। ਤੇ ਲਾਲ ਕਰਨਾ ਸੀ ਵੇਸਣ, ਦੇਖੋ ਲਾਲ ਹੋ ਗਿਆ। ਲਓ ਜੀ, ਆਪਾਂ ਗੂੰਦ ਕਰਤੀ ਮਿਕਸ, ਹੁਣ ਆਪਾਂ ਪਾ ਦਾਂਗੇ ਕਮਰਕਸ। ਤੇ ਅੱਗ ਨਾ ਆਪਾਂ ਚੁੱਲ੍ਹੇ ਦੇ ਵਿੱਚੋਂ ਬਿਲਕੁਲ ਕੱਢ ਦਿੱਤੀ ਆ। ਇਹ ਥੱਲੇ ਲਾਹ ਕੇ ਪਾਉਣੇ ਹੁੰਦੇ ਆ ਆਪਾਂ ਕਮਰਕਸ ਤਾਂ, ਗੂੰਦ ਉੱਪਰ ਪਾਉਣੇ ਹੁੰਦੇ ਆ ਕੱਲੀ। ਤੇ ਮੈਂ ਨਾ ਇਹਨੂੰ ਰਲਾਉਣੀ ਸੌਖੀ ਆ ਮੈਨੂੰ, ਇਸ ਕਰਕੇ ਮੈਂ ਅੱਗ ਚੁੱਲ੍ਹੇ ਦੇ ਵਿੱਚੋਂ ਬਿਲਕੁਲ ਕੱਢ ਦਿੱਤੀ ਆ। ਤੇ ਫੇਰ ਜਿਹੜਾ ਇਹ ਸਮਾਨ ਆਪਾਂ ਪਾਵਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਰਲਾ ਲੈਂਦੇ ਹਾਂ। ਇਹ ਸਾਰੀਆਂ ਦਵਾਈਆਂ ਜਿਹੜੀਆਂ ਆਪਾਂ ਚੰਗੀ ਤਰ੍ਹਾਂ ਰਲਾ ਲੈਂਦੇ ਹਾਂ। ਗੂੰਦ ਕਮਰਕਸ ਆਪਣੀ ਢੂਹੀ ਨਹੀਂ ਦੁਖਣ ਦਿੰਦੀ, ਇਸ ਕਰਕੇ ਆਪਾਂ ਪਾਉਣੇ ਆ ਪੰਜੀਰੀ ਦੇ ਵਿੱਚ। ਤੇ ਤੁਸੀਂ ਕੜਾਹੀ ਥੱਲੇ ਲਾਹ ਕੇ ਹੀ ਕਮਰਕਸ ਜਿਹੜੀ ਪਾਇਓ, ਮਿਕਸ ਕਰਿਓ, ਕਾਜੂ ਬਦਾਮ ਸਾਰਾ ਕੁਛ, ਤੇ ਜਾਂ ਚੁੱਲ੍ਹੇ ਦੇ ਵਿੱਚੋਂ ਅੱਗ ਜਮਾਂ ਕੱਢ ਕੇ। ਤੇ ਆਪਾਂ ਅੱਗ ਕੱਢ ਦਿੱਤੀ ਹੈ ਚੁੱਲ੍ਹੇ ਦੇ ਵਿੱਚੋਂ, ਇਸ ਕਰਕੇ ਉੱਪਰ ਲਾਈ ਆ।
ਤੇ ਆਪਾਂ ਜਿਹੜੇ ਇਹ ਫੁੱਲ ਮਖਾਣੇ ਇਹ ਵੀ ਪਾ ਦਿੰਨੇ। ਲਓ ਜੀ, ਆਪਾਂ ਮਖਾਣੇ ਵੀ ਸਾਰੇ ਪਾ ਤੇ ਆ। ਹੁਣ ਪਾਵਾਂਗੇ ਆਪਾਂ ਦਾਖਾਂ। ਦਾਖਾਂ ਵੀ ਪਾ ਤੀਆਂ ਆਪਾਂ ਗਰਮ 'ਚ, ਚੰਗੀ ਤਰ੍ਹਾਂ ਇਹ ਫੁੱਲ ਜਾਣਗੀਆਂ। ਬਾਹਲੇ ਸੇਕ 'ਚ ਨਹੀਂ ਪਾਉਂਦੇ ਹੈਗੇ, ਫਿਰ ਇਹ ਨਾ ਕੌੜੀਆਂ ਹੋ ਜਾਂਦੀਆਂ ਜ਼ਿਆਦਾ ਸੇਕ 'ਚ ਪਾਉਣੇ ਆ ਤਾਂ। ਤੇ ਆਪਾਂ ਗਰਮ ਪੰਜੀਰੀ 'ਚ ਪਾ ਤੀਆਂ। ਤੇ ਥੋੜ੍ਹੀ ਜਿਹੀ ਪਾਵਾਂਗੇ ਜੀ ਕਾਲੀ ਮਿਰਚ ਦਾ ਪਾਊਡਰ। ਤੇ ਥੋੜ੍ਹੀ ਜਿਹੀ ਆਪਾਂ ਜਮੈਣ ਪਾਈ ਆ, ਜ਼ਿਆਦਾ ਨਹੀਂ ਪਾਉਣੀ ਸੀਗੀ। ਤੇ ਹੁਣ ਪਾ ਦਿੰਦੇ ਹਾਂ ਜੀ ਆਪਾਂ ਇਹਦੇ ਵਿੱਚ ਇਹ ਕਾਜੂ, ਬਦਾਮ, ਖਸਖਸ, ਜਿਹੜਾ ਸਾਰਾ ਸਮਾਨ ਆਪਾਂ ਪੀਸ ਕੇ ਰੱਖਿਆ ਸੀ, ਮਗਜ, ਪਿਸਤੇ। ਲਓ ਜੀ, ਆਪਾਂ ਸਾਰੇ ਕਾਜੂ, ਬਦਾਮ ਸਾਰਾ ਕੁਝ ਪਾ ਕੇ ਇਹਨੂੰ ਮਿਕਸ ਕਰ ਦਿੰਦੇ ਹਾਂ ਚੰਗੀ ਤਰ੍ਹਾਂ। ਤੇ ਇਹਨੂੰ ਮਿਕਸ ਕਰਕੇ ਉਸ ਤੋਂ ਬਾਅਦ ਆਪਾਂ ਦੇਸੀ ਖੰਡ ਮਿਕਸ ਕਰਾਂਗੇ। ਇਹ ਹੈਗਾ ਜੀ ਨਾਰੀਅਲ ਦਾ ਬੂਰਾ, ਖੋਪੇ ਦਾ ਬੂਰਾ। ਆਪਾਂ ਬਰੀਕ ਕੱਟ ਕੇ ਵੀ ਪਾ ਸਕਦੇ ਹਾਂ ਤੇ ਆਪਾਂ ਇਹਦੇ ਵਿੱਚ ਬੂਰਾ ਹੀ ਪਾ ਲਿਆ। ਆਪਣੀ ਮਰਜ਼ੀ ਹੈ, ਜਿਵੇਂ ਆਪਾਂ ਮਰਜ਼ੀ ਪਾ ਲਈਏ। ਤੇ ਵੇਸਣ ਨੂੰ ਆਪਾਂ ਵਧੀਆ ਭੁੰਨ ਲਿਆ, ਦੇਖੋ ਕਿੰਨਾ ਸੋਹਣਾ ਕਲਰ ਆਇਆ ਵੇਸਣ ਦਾ। ਇਹ ਮੇਰੇ ਤੋਂ ਇਹ ਰਲਦੀ ਨਹੀਂ ਗੀ ਜੀ, ਤੇ ਰਲਾਉਣੇ ਆਪਾਂ ਇਹਨਾਂ ਨੂੰ ਕਹਿੰਦੇ ਚੰਗੀ ਤਰ੍ਹਾਂ ਰਲਾ ਦੇਣਗੇ, ਮਿਕਸ ਕਰ ਦੇਣਗੇ ਤੇ ਫਿਰ ਤੁਹਾਨੂੰ ਦਿਖਾਉਣੇ। ਲਓ ਜੀ, ਸਾਰੇ ਕਾਜੂ ਬਦਾਮ ਮਿਕਸ ਕਰਤੇ ਆ ਤੇ ਹੁਣ ਆਪਾਂ ਪਾ ਦਿੰਦੇ ਆ ਦੇਸੀ ਖੰਡ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ। ਥੋੜ੍ਹੀ ਜਿਹੀ ਵੱਧ ਸੀਗੀ ਜੀ, ਆਪਾਂ ਵੱਧ ਪਾਤੀ ਥੋੜ੍ਹੀ ਜਿਹੀ, ਕਿਉਂਕਿ ਘਿਓ ਵੀ ਵੱਧ ਪਾਇਆ ਆਪਾਂ। ਵੇਸਣ ਆਪਾਂ ਕਿਲੋ ਪਾਇਆ ਸੀ, ਘਿਓ 1.25 ਕਿਲੋ ਦੇ ਨੇੜੇ ਸੀ, ਵੱਧ ਹੀ ਸੀ 1.25 ਕਿਲੋ ਤੋਂ। ਤੇ ਪਤਾ ਕੀ ਆ, ਸਿਆਲ ਆ ਗਿਆ ਜੀ, ਸਿਆਲ 'ਚ ਨਾ ਫਿਰ ਉਹ ਜੇ ਘੱਟ ਘਿਓ ਪਾਉਣੇ ਆ ਤੇ ਖੁਸ਼ਕ ਜਿਹੀ ਹੋ ਜਾਂਦੀ ਹੈ, ਖਾਧੀ ਨਹੀਂ ਜਾਂਦੀ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਘਿਓ ਵੱਧ ਹੀ ਰੱਖਿਆ ਵੀ ਕਿਲੋ ਨਹੀਂ ਪਾਇਆ, ਜ਼ਿਆਦਾ ਪਾਤਾ ਥੋੜ੍ਹਾ ਜਿਹਾ। ਬਾਕੀ ਆਪਾਂ ਬਾਹਲਾ ਨਾਪਿਆ ਤੋਲਿਆ ਵੀ ਨਹੀਂ ਹੈਗਾ, ਘਰੇ ਘਿਓ ਪਿਆ ਸੀ ਤੇ ਆਪਾਂ ਪਾ ਦਿੱਤਾ ਡੱਬੇ ਦੇ ਹਿਸਾਬ ਨਾਲ ਵੀ ਕਿਲੋ ਕੁ ਦਾ ਡੱਬਾ ਹੈਗਾ ਤੇ 1.25 ਕਿਲੋ ਤੋਂ ਉੱਪਰ ਹੀ ਕਰਤਾ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਰਲਾ ਲਈਏ ਜੀ। ਤੇ ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਆਪਾਂ ਥੋੜ੍ਹੇ ਜਿਹੇ ਟਾਈਮ ਬਾਅਦ ਵੀਡੀਓ ਜਿਹੜੀਆਂ ਬਣਾਉਣੀਆਂ ਸਟਾਰਟ ਕਰਾਂਗੇ ਜੀ। ਵੈਸੇ ਤਾਂ ਮੈਂ ਠੀਕ ਹਾਂ, ਪਰ ਫਿਰ ਵੀ ਚੰਗੀ ਤਰ੍ਹਾਂ ਜਿਹੜਾ ਪਰਹੇਜ਼ ਦੱਸਿਆ ਡਾਕਟਰ ਨੇ, ਆਪਾਂ ਸੈੱਟ ਹੋ ਜਾਈਏ, ਉਸ ਤੋਂ ਬਾਅਦ ਆਪਾਂ ਵੀਡੀਓ ਜਿਹੜੀਆਂ ਪਾਇਆ ਕਰਾਂਗੇ ਚੈਨਲ ਤੇ। ਚੈਨਲ ਆਪਾਂ ਬੰਦ ਨਹੀਂ ਕਰਿਆ। ਕਈ ਭੈਣ ਪੁੱਛਦੀ ਸੀ ਕੀ ਗੱਲ ਤੁਸੀਂ ਚੈਨਲ ਬੰਦ ਕਰਤਾ, ਵੀਡੀਓ ਨਹੀਂ ਪਾ ਰਹੇ। ਤੇ ਨਹੀਂ ਜੀ, ਆਪਾਂ ਚੈਨਲ ਨਹੀਂ ਬੰਦ ਕੀਤਾ, ਆਪਾਂ ਆਪਰੇਸ਼ਨ ਕਰਕੇ ਹੀ ਵੀਡੀਓ ਨਹੀਂ ਪਾਈਆਂ। ਤੇ ਪਰ ਉਹ ਦੁੱਖ ਸੁੱਖ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ। ਪਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਸਹੀ ਹੋ ਗਿਆ, ਠੀਕ ਠਾਕ। ਤੇ ਚਲੋ ਜੀ, ਆਪਾਂ ਇਹਨੂੰ ਵੀ ਮਿਕਸ ਕਰਾ ਲਈਏ ਚੰਗੀ ਤਰ੍ਹਾਂ।
ਲਓ ਜੀ, ਆਪਾਂ ਇਹਦੇ ਵਿੱਚ ਖੰਡ ਵੀ ਮਿਕਸ ਕਰ ਲਈ ਹੈ, ਸਾਰੇ ਡਰਾਈ ਫਰੂਟ ਕਰ ਲਏ ਆ। ਤੇ ਦੇਖੋ ਕਿੰਨੀ ਵਧੀਆ ਪੰਜੀਰੀ ਬਣ ਕੇ ਵੇਸਣ ਦੀ, ਬਹੁਤ ਹੀ ਵਧੀਆ ਸਰਦੀਆਂ ਦਾ ਖਜ਼ਾਨਾ ਤਿਆਰ ਹੋ ਗਈ ਹੈ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ। ਠੰਡ ਆ ਗਈ ਹੈ ਜੀ, ਬੱਚਿਆਂ ਨੂੰ ਬਣਾ ਕੇ ਦਿਓ, ਆਪ ਖਾਓ, ਵੀਰਾਂ ਨੂੰ ਬਣਾ ਕੇ ਦਿਓ। ਤੇ ਠੀਕ ਹੈ ਜੀ, ਵੀਡੀਓ ਦੇਖਣ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।